ਇਹਨਾਂ ਨੇ ਪਾਕਿਸਤਾਨ ਦੇ ਕੋਈ ਕਥਾਵਾਚ ਨਹੀਂ ਪੈਦਾ ਹੁੰ ਦਿੱਤਾ ਕੋਈ ਸੰਤ ਨਹੀਂ ਪੈਦਾ ਹੁੰ ਦਿੱਤਾ ਕੋਈ ਕੀਰਤ ਨਹੀਂ ਪੈਦਾ ਨਹੀਂ ਹੁੰ ਦਿੱਤਾ ਕੋਈ ਕ੍ਰਿਕਟਰ ਕੋਈ ਫੁੱਟਬਾਲ ਪਲੇਅਰ ਕੋਈ ਹਾਕੀ ਪਲੇਅਰ ਕੋਈ ਪ੍ਰਾਈਮ ਮਿਨਿਸਟਰ ਕੋਈ ਆਰਮੀ ਆਫਸਰ ਨਹੀਂ ਬਣਾਇਆ ਪਾਕਿਸਤਾਨ ਕਦੀ ਵੀ ਇਹਨਾਂ ਨੇ ਬਸ ਇਹ ਚੁੱਪ ਨੇ ਸਾਰੇ ਵਿਦੇਸ਼ੀ ਏਜੰਸੀਆਂ ਦੇ ਟੱਟੂ ਨੇ ਜਿਹੜੇ ਪੰਜਾਬ ਨੂੰ ਇਨਫਲੂਐਂਸ ਕਰਦੇ ਨੇ ਹਿੰਦੂ ਸਿੱਖ ਭਾਈਚਾਰੇਾਂ ਦੇ ਵਿੱਚ ਨੇ ਜਿਹੜਾ ਕਲੇਸ਼ ਪਾਉਂਦੇ ਨੇ ਜਿਹੜੀ ਮੈਂ ਗੱਲ ਆਖੀ ਸੀ ਕਿ ਅੱਜ ਪੰਜਾਬ ਦਾ ਹਰ ਹਿੰਦੂ ਸੰਤ ਮੇਨਾ ਖਲੋਤਾ ਹੋਇਆ ਮੰਦਰ ਚ ਸੁਖਨੀ ਸਰ ਪਾਰਕ ਰਾਕੇ ਤੇ ਨਾਲ ਨਸ਼ਬਤ ਲਈ ਸਾਡੇ ਨਾਂ ਚੱਲਣ ਦੀ ਇਸ ਲੋੜ ਦੀ ਪੰਜਾਬ ਨੂੰ ਬਚਾਉਣ ਦੀ ਮੁਹਿੰਮ ਵਿੱਚ ਪੰਜਾਬ ਨੂੰ ਬਚਾਉਂਦੀ ਇਸ ਮੁਹਿੰਮ ਵਿੱਚ ਕੀ ਇਹਨਾਂ ਚ ਕੋਈ ਬੰਦਾ ਆਇਆ ਕੋਈ ਜਿਹੜਾ ਖੁਦ ਨੂੰ ਕਹਿੰਦਾ ਮੈਂ ਖਾਲਸਤਾਨੀ ਆ ਬਈ ਜਿੱਥੇ ਘਰ ਬਣਾਉਣਾ ਹੁੰਦਾ ਉਹ ਪਲਾਟ ਬਾਲਕੇ ਰੱਖੀਦਾ ਆਪਣਾ ਤਾਂ ਕਿ ਉਹਦੇ ਵਿੱਚ ਜਿਹੜਾ ਝੁੱਗੀਆਂ ਝੱਗੀਆਂ ਨਾਲ ਪਾਲਣ ਗਰੀਬ ਲੋਕ ਆ ਕੇ ਇਆਂ ਕਬਜ਼ਾ ਨਾ ਹੋ ਜਾ ਗੈਂਗ ਦਾ ਇਹਨਾਂ ਕੀ ਇਹਨਾਂ ਕੀ ਵਾਰ ਕੀਤੀ ਪੰਜਾਬ ਦੀ ਕੀ ਕਦੀ ਪੰਜਾਬ ਦੀ ਜ਼ਮੀਨ ਤੇ ਬੋਲੇ ਕੀ ਕਦੀ ਖੇਤੀ ਜਿਹ ਪੈਲੇ ਪੈਸਾ ਸੈਲੈਂਟਸਾਈਜ਼ ਤੇ ਬੋਲੇ ਕੀ ਡਿੱਗਦੇ ਪਾਣੀਆਂ ਤੇ ਬੋਲੇ ਕੀ ਕਦੀ ਨਸ਼ਿਆਂ ਵਾਸਤੇ ਨਾਲ ਕੁਝ ਕੀਤਾ ਨਹੀਂ ਇਹ ਸਾਡਾ ਸਾਰਾ ਧਿਆਨ ਜੀ ਰਾਜ ਆਏਗਾ ਤਾਂ ਲਵਾਂਗੇ ਇਹ ਨਾ ਜਿਹੜੇ ਸਿਰ ਦੇ ਉੱਖਲ ਤੇ ਗਿੱਟਲ ਨੇ ਨਾ ਉਹਨਾਂ ਦੀ ਸੋਚ ਹੈ ਵੀ ਜਦੋਂ ਰਾਜ ਆਏਗਾ ਉਦੋਂ ਕਰਾਂਗੇ ਉਹ ਕੁਝ ਕਰੋਗੇ ਤਾਂ ਹੀ ਤੇ ਰਾਜ ਆਏਗਾ ਰਾਜ ਤੇ ਢੀ ਝੋਈ ਕਹਿੰਦੇ ਪਾਜਣ ਜੰਗ ਜਿੱਤਣ ਨੂੰ ਜਦੋਂ ਵੀ ਕਰਾਉਣੇ ਕਿਲੇ ਕਾਤੋਂ ਸਾਡੀਆਂ ਹੀ ਬੋਰੀਆਂ ਚ ਸਰੋਂ ਨਿਕਲੇ ਇਹ ਮੇਰਾ ਸ਼ੇਰ ਹੈ ਕਿ ਜਦੋਂ ਅਸੀਂ ਕਿਸ ਮੁਕਾਬਦੇ ਨਿਕਲਦੇ ਆਂ ਤੇ ਸਾਡੀਆਂ ਬੋਰੀਆਂ ਸਰੋਂ ਕਿਨੋਂ ਨਿਕਲ ਆਉਂਦੀ ਹਰ ਵਾਰੀ ਐਤਕੀ ਜਿਹੜੀ ਸਰੋਂ ਹੈ ਭਾਈ ਚਾਰੇ ਵਾਲਿਆਂ ਦੀ ਹੈ ਇਹ ਕਹਿੰਦੇ ਨੇ ਕਿ ਹਿੰਦੂਆਂ ਨੇ ਆਪਣੀਆਂ ਬੱਚੀਆਂ ਦਿੱਤੀਆਂ ਡੋਲੇ ਦਿੱਤੇ ਮੁਸਲਮਾਨਾਂ ਨੂੰ ਤੇ ਇੰਨਾ ਘੜਾ ਘਟ ਕੀਤੀ ਉਹਦੇ ਅਰਧਾ ਦਿੱਤੀਆਂ ਹੋਣਗੀਆਂ ਇਹਨਾਂ ਆਪਣੇਆਂ ਨੂੰ ਖਾਲਸਾਣ ਦੇ ਲਾਲਚ ਇਹਨਾਂ ਨੇ ਜੋ ਮੁਸਲਮਾਨਾਂ ਕੁੜੀਆਂ ਤੋਰੀਆਂ ਨੇ ਆਪਣੀਆਂ ਹਜ਼ਾਰਾਂ ਦੀ ਗਿਣਤੀ ਵਿੱਚ ਉਹ ਵੀ ਬੱਚੀਆਂ ਜਿਨ੍ਹਾਂ ਦਾ ਨਿਕਾਹ ਨਹੀਂ ਪੜਾਇਆ ਗਿਆ ਜਿਨ੍ਹਾਂ ਨਾਲ ਬਦਫੈਲੀਆਂ ਹੋਈਆਂ ਜਿਨ੍ਹਾਂ ਨਾਲ ਰੇਪ ਗੈਂਗ ਰੇਪਸ ਹੋਏ ਨੇ ਜਿਨ੍ਹਾਂ ਨੂੰ ਡਰਗ ਕੀਤਾ ਗਿਆ ਜਿਨ੍ਹਾਂ ਦੀ ਜ਼ਿੰਦਗੀ ਤਬਾਹ ਕੀਤੀ ਗਈ ਹੈ ਪਰ ਇਹਨਾਂ 'ਚ ਕੋਈ ਨਹੀਂ ਬੋਲਿਆ ਭਾਈਚਾਰੇ ਵਾਲਾ ਪਾਕਿਸਤਾਨ 20 ਲੱਖ ਤੋਂ ਹੁਣ ਸਾਰਾ 12-13 ਹਜ਼ਾਰ ਰਹਿ ਗਿਆ ਇਹਨਾਂ 'ਚ ਕੋਈ ਨਹੀਂ ਬੋਲਿਆ ਭਾਈਚਾਰੇ ਵਾਲਾ ਇਨਹਨੇ ਪਾਕਿਸਤਾਨ ਦੇ ਕੋਈ ਕਥਾਵਾਚ ਨਹੀਂ ਪੈਦਾ ਹੁੰਦਤਾ ਕੋਈ ਸੰਤ ਨਹੀਂ ਪੈਦਾ ਹੁੰਦਤਾ ਕੋਈ ਕੀਰਤਨੀ ਪੈਦਾ ਨਹੀਂ ਹੁੰਦਤਾ ਕੋਈ ਕ੍ਰਿਕਟਰ ਕੋਈ ਫੁੱਟਬਾਲ ਪਲੇਅਰ ਕੋਈ ਹਾਕੀ ਪਲੇਅਰ ਕੋਈ ਪ੍ਰਾਈਮ ਮਿਨਿਸਟਰ ਕੋਈ ਆਰਮੀ ਆਫਸਰ ਨਹੀਂ ਬਣਾਇਆ ਪਾਕਿਸਤਾਨ ਕਦੀ ਵੀ ਇਨਹਨੇ ਪਰ ਇਹ ਚੁੱਪ ਨੇ ਸਾਰੇ ਹੁਣ ਜਦ ਲੜਾਈ ਪਖੰਡੀ ਪਾਸਟਰ ਨਾਲ ਹੈ ਤੇ ਹੁਣ ਕਹਿੰਦੇ ਵੀ ਇਹ ਜਿਹੜੀ ਫਾਈਵ ਵਾਈਜ਼ ਸਾਨੂੰ ਖਾਲਸਾਂ ਲੈ ਕੇ ਦੇਗੀ ਤੇ ਇਹ ਲੜਾਈ ਪੈਦਾ ਕਰਦਾ ਪਹਿਲਾਂ ਨੇ ਆਪਣੀਆਂ ਬੱਚੀਆਂ ਦਿੱਤੀਆਂ ਧਰਤੀ ਦੇ ਲਾਲਚ ਵਿੱਚ ਹੁਣ ਇਹ ਲੋਕ ਜਿਹੜੇ ਨੇ ਇਹ ਆਪਣੇ ਜਿਹੜੇ ਰਾਮ ਨੂੰ ਦੇਰੇ ਨੇ ਉਹਨਾਂ ਝੋਲੀ ਪਾਰੇ ਵੀ ਤਿੰਨ ਸਾਢੇ 35 ਲੱਖ ਇਸਾਈ ਪੰਜਾਬ ਚ ਹੋ ਗਿਆ ਉਹ ਵੀ ਨਕਲੀ ਅਸਲੀ ਨਹੀਂ ਜਿਹੜੇ ਪਖਾਨਾ ਜੁੜੇ ਹੋਏ ਨੇ ਕਿਉਂਕਿ ਜਿਹੜੀ ਅਸਲੀ ਮੇਨ ਲਾਈਨ ਚਰਚਾ ਸਾਡੇ ਨਾਲ ਨੇ ਪਰ ਇਹ ਉਥੇ ਨਹੀਂ ਬੋਲਣਗੇ ਇਹ ਵਿਦੇਸ਼ੀ ਏਜੰਸੀਆਂ ਦੇ ਟੱਟੂ ਨੇ ਜਿਹੜੇ ਪੰਜਾਬ ਨੂੰ ਇਨਫਲੂਐਂਸ ਕਰਦੇ ਨੇ ਹਿੰਦੂ ਸਿੱਖ ਭਾਈਚਾਰੇਾਂ ਦੇ ਵਿੱਚ ਜਿਹੜਾ ਕਲੇਸ਼ ਪਾਉਂਦੇ ਨੇ ਜਿਹੜੀ ਮੈਂ ਗੱਲ ਆਖੀ ਸੀ ਕਿ ਅੱਜ ਪੰਜਾਬ ਦਾ ਹਰ ਹਿੰਦੂ ਸੰਤ ਮੇਨਾ ਖਲੋਤਾ ਹੋਇਆ ਮੰਦਰ ਚ ਸੁਖਨੀ ਸਾਹਿਬ ਪਾਰਕ ਰਾਕੇ ਦੇ ਨਾਲ ਨਸ਼ਬਤ ਲਈ ਸਾਡੇ ਨਾਂ ਚੱਲਣ ਦੀ ਇਸ ਲੜਾਈ ਪੰਜਾਬ ਨੂੰ ਬਚਾਉਣ ਦੀ ਮੁਹਿੰਮ ਵਿੱਚ ਪੰਜਾਬ ਨੂੰ ਬਚਾਉਂਦੀ ਇਸ ਮੁਹਿੰਮ ਵਿੱਚ ਕੀ ਇਹਨਾਂ ਚ ਕੋਈ ਬੰਦਾ ਆਇਆ ਕੋਈ ਜਿਹੜਾ ਖੁਦ ਨੂੰ ਕਹਿੰਦਾ ਮੈਂ ਖਾਲਸਤਾਨੀ ਆ ਵੀ ਜਿੱਥੇ ਘਰ ਬਣਾਉਣਾ ਹੁੰਦਾ ਉਹ ਪਲਾਟ ਬਾਲਕ ਰੱਖੀਦਾ ਆਪਣਾ ਤਾਂ ਕਿ ਉਹਦੇ ਵਿੱਚ ਜਿਹੜਾ ਝੁੱਗੀਆਂ ਝੱਗੀਆਂ ਨਾ ਪਾਲਣ ਗਰੀਬ ਲੋਕ ਆ ਕੇ ਜੀਆਂ ਕਬਜ਼ਾ ਨਾ ਹੋ ਜਾ ਗੈਂਗ ਦਾ ਇਹਨਾਂ ਕੀ ਇਹਨਾਂ ਕੇ ਵਾਰ ਕੀਤੀ ਪੰਜਾਬ ਦੀ ਕੀ ਕਦੀ ਪੰਜਾਬ ਦੀ ਜ਼ਮੀਨ ਤੇ ਬੋਲੇ ਕੀ ਕਦੀ ਖੇਤੀ ਜਿਹ ਪੈਲੇ ਪੈਸਾ ਸੈਲੈਂਟਸਾਈਜ਼ ਤੇ ਬੋਲੇ ਕੀ ਡਿੱਗਦੇ ਪਾਣੀਆਂ ਤੇ ਬੋਲੇ ਕੀ ਕਦੀ ਨਸ਼ਿਆਂ ਵਾਸਤੇ ਨਾ ਕੁਝ ਕੀਤਾ ਨਹੀਂ ਕੀਤਾ ਇਹ ਸੜਾ ਸਾਰਾ ਤਾਂ ਜੀ ਰਾਜ ਆ ਜਾਏਗਾ ਤਾਂ ਲਵਾਂਗੇ ਇਹ ਨਾ ਜਿਹੜੇ ਸਿੱਰੇ ਦੇ ਉਖਣ ਤੇ ਗਿੱਟਲ ਨੇ ਨਾ ਉਹਨਾਂ ਦੀ ਸੋਚ ਹੈ ਵੀ ਜਦੋਂ ਰਾਜ ਆਏਗਾ ਉਦੋਂ ਕਰਾਂਗੇ ਉਹ ਕੁਝ ਕਰੋਗੇ ਤਾਂ ਹੀ ਤੇ ਰਾਜ ਆਏਗਾ ਰਾਜ ਅੜੀ ਝੋਈ ਕਹਿੰਦੇ ਪਾਜਣ ਸੋਹਣਿਆ ਲੋਕਾਂ ਦੀ ਪ੍ਰਵਾਹ ਨਹੀਂ ਹੈ ਹਿੰਦੂ ਸਿਕ ਮਹਾਸਭਾ ਗਠਿਤ ਹੋ ਚੁੱਕੀ ਹੈ ਤੇ ਬਹੁਤ ਆਤ ਜਿਹੜੇ ਵੱਡੇ ਹਿੰਦੂਸਤਾਨ ਨਾਲ ਨੇ ਤੇ ਪਾਰਲੀਮੈਂਟ ਦੇ ਵਿੱਚ ਹੀ ਆਵਾਜ਼ ਉੱਠ ਰਹੀ ਹੈ ਜਿਹੜਾ ਇਹਨਾਂ ਨੇ ਪਾਇਆ ਸੀ ਇਹਨੇ ਗੰਦ ਪਾਇਆ ਪੰਜਾਬ ਨੂੰ ਬੰਗਲਾਦੇਸ਼ ਬਣਾਉਣ ਵਾਸਤੇ ਤੇ ਇਹ ਜਿਹੜੇ ਇਹਨਾਂ ਦੇ ਇਹ ਸਾਰੇ ਹੁਣ ਖੁੱਡੇ ਲੱਗਣਗੇ ਇਹ ਕੋਈ ਬਾਬਾ ਗੁਰਵਿੰਦਰ ਸਿੰਘ ਮੰਡੀ ਵਾਲਾ ਨਹੀਂ ਕਿਸਾ ਤੁਹਾਨੂੰ ਸਫਾਈ ਦੋ ਕਿਸੇ ਗੱਲ ਦੀ ਡਾਂਗ ਤੇ ਧਰ ਕੇ ਤੇ ਲਾਇਆ ਹੋਇਆ ਮੈਂ ਫੋਟੋ ਸਿਰੇ ਪਾਤੀ ਹੈ ਤੇ ਚੀਕਾਂ ਪਿਆਣੀਆਂ ਬਹੁਤ ਬੰਦੇ ਤੇ ਪੁੱਤ ਬਣ ਜਾਓ ਜਿਵੇਂ ਰਾਹ ਚਾਏ ਤੇ ਜਜਕਾਰ ਇਹ ਮੇਰਾ ਸਪਾਈ ਬੋਲਦਾ ਸੰਸੁੱਤਾ ਮੇਰਾ ਜੀ ਉਹਨੂੰ ਸੁਵਾਇਆ ਹੋਇਆ ਤੂੰ ਸੁੱਤਾ ਹੈ ਭਰਾ ਇਹ ਲੋਰ ਮੇਰੇ ਕਬੇ ਸਪਾਈ ਦੀ ਹੈ ਮਿਲਾਂਗੇ ਛੇਤੀ ਇਹਨਾਂ ਨੇ ਪਾਕਿਸਤਾਨ ਦੇ ਕੋਈ ਕਥਾਵਾਚ ਨਹੀਂ ਪੈਦਾ ਹੁੰ ਦਿੱਤਾ ਕੋਈ ਸੰਤ ਨਹੀਂ ਪੈਦਾ ਹੁੰ ਦਿੱਤਾ ਕੋਈ ਕੀਤਨੀ ਪੈਦਾ ਨਹੀਂ ਹੁੰ ਦਿੱਤਾ ਕੋਈ ਕ੍ਰਿਕਟਰ ਕੋਈ ਫੁੱਟਬਾਲ ਪਲੇਅਰ ਕੋਈ ਹਾਕੀ ਪਲੇਅਰ ਕੋਈ ਪ੍ਰਾਈਮ ਮਿਨਿਸਟਰ ਕੋਈ ਆਰਮੀ ਆਫਸਰ ਨਹੀਂ ਬਣਾਇਆ ਪਾਕਿਸਤਾਨ ਕਦੀ ਵੀ ਇਹਨਾਂ ਨੇ ਬਸ ਇਹ ਚੁੱਪ ਨੇ ਸਾਰੇ ਵਿਦੇਸ਼ੀ ਏਜੰਸੀਆਂ ਦੇ ਟੱਟੂ ਨੇ ਜਿਹੜੇ ਪੰਜਾਬ ਨੂੰ ਇਨਫਲੂਐਂਸ ਕਰਦੇ ਨੇ ਹਿੰਦੂ ਸਿੱਖ ਭਾਈਚਾਰੇਾਂ ਦੇ ਵਿੱਚ ਜਿਹੜਾ ਕਲੇਸ਼ ਪਾਉਂਦੇ ਨੇ ਜਿਹੜੀ ਮੈਂ ਗੱਲ ਆਖੀ ਸੀ ਕਿ ਅੱਜ ਪੰਜਾਬ ਦਾ ਹਰ ਹਿੰਦੂ ਸੰਤ ਮੈਨਾ ਖਲੋਤਾ ਹੋਇਆ ਮੰਦਿਰ ਚ ਸੁਖਨੀ ਸਰ ਪਾਰਕ ਰਾਕੇ ਤੇ ਨਾਲ ਨਸ਼ਬਤ ਲਈ ਸਾਡੇ ਨਾਂ ਚੱਲਣ ਦੀ ਇਸ ਲੜਾਈ ਪੰਜਾਬ ਨੂੰ ਬਚਾਉਣ ਦੀ ਮੁਹਿੰਮ ਵਿੱਚ ਪੰਜਾਬ ਨੂੰ ਬਚਾਉਂਦੀ ਇਸ ਮੁਹਿੰਮ ਵਿੱਚ ਕੀ ਇਹਨਾਂ ਚ ਕੋਈ ਬੰਦਾ ਆਇਆ ਕੋਈ ਜਿਹੜਾ ਖੁਦ ਨੂੰ ਕਹਿੰਦਾ ਮੈਂ ਖਾਲਸਤਾਨੀ ਹਾਂ ਵੀ ਜਿੱਥੇ ਘਰ ਬਣਾਉਣਾ ਹੁੰਦਾ ਉਹ ਪਲਾਟ ਬਾਲਕ ਰੱਖੀਦਾ ਆਪਣਾ ਤਾਂ ਕਿ ਉਹਦੇ ਵਿੱਚ ਜਿਹੜਾ ਝੁੱਗੀਆਂ ਝੱਗੀਆਂ ਪਾਲਣ ਗਰੀਬ ਲੋਕ ਆ ਕੇ ਇਆਂ ਕਬਜ਼ਾ ਨਾ ਹੋ ਜਾਏ ਗੈਂਗ ਦਾ ਇਹਨਾਂ ਕੀ ਇਹਨਾਂ ਕੇ ਵਾਰ ਕੀਤੀ ਪੰਜਾਬ ਦੀ ਕੀ ਕਦੀ ਪੰਜਾਬ ਦੀ ਜ਼ਮੀਨ ਤੇ ਬੋਲੇ ਕੀ ਕਦੀ ਖੇਤੀ ਜੋ ਪਿਆਰੇ ਪੈਸਾ ਸੈਲੈਂਟਸਾਈਜ਼ ਤੇ ਬੋਲੇ ਕੀ ਡਿੱਗਦੇ ਪਾਣੀਆਂ ਤੇ ਬੋਲੇ ਕੀ ਕਦੀ ਨਸ਼ਿਆਂ ਵਾਸਤੇ ਨਾ ਕੁਝ ਕੀਤਾ ਨਹੀਂ ਕੀਤਾ ਏ ਸੜਾ ਸਾਰਾ ਤਾਂ ਹਾਂ ਜੀ ਰਾਜ ਆ ਜਾਏਗਾ ਤਾਂ ਲਵਾਂਗੇ ਇਹ ਨਾ ਜਿਹੜੇ ਸਰੇ ਦੇ ਉਖਲ ਤੇ ਗਿੱਟਲ ਨੇ ਨਾ ਉਹਨਾਂ ਦੀ ਸੋਚ ਹੈ ਵੀ ਜਦੋਂ ਰਾਜ ਆਏਗਾ ਉਦੋਂ ਕਰਾਂਗੇ ਉਹ ਕੁਝ ਕਰੋਗੇ ਤਾਂ ਹੀ ਤੇ ਰਾਜ ਆਏਗਾ ਰਾਜ ਅੜੀ ਝੋਈ ਕਹਿੰਨੇ ਪਾਜਣ ਜੰਗ ਜਿੱਤਣ ਨੂੰ ਜਦੋਂ ਵੀ ਕਰਾਉਣੇ ਕਿਲੇ ਕਾਤੋਂ ਸਾਡੀਆਂ ਹੀ ਬੋਰੀਆਂ ਚ ਸਰੋਂ ਨਿਕਲੇ ਇਹ ਮੇਰਾ ਸ਼ੇਰ ਹੈ ਕਿ ਜਦੋਂ ਅਸੀਂ ਕਿਸ ਮੁਕਾਬਲੇ ਦੇ ਨਿਕਲਦੇ ਆਂ ਤੇ ਸਾਡੀਆਂ ਬੁਰੀਆਂ ਸਰੋਂ ਕਿ ਨਿਕਲ ਆਉਂਦੀ ਹਰ ਵਾਰੀ ਹੈ ਮੈਂ ਕਿ ਜਿਹੜੀ ਸਰੋਂ ਹੈ ਭਾਈ ਚਾਰੇ ਵਾਲਿਆਂ ਦੀ ਹੈ ਇਹ ਕਹਿੰਦੇ ਨੇ ਕਿ ਹਿੰਦੂਆਂ ਨੇ ਆਪਣੀਆਂ ਬੱਚੀਆਂ ਦਿੱਤੀਆਂ ਡੋਲੇ ਦਿੱਤੇ ਮੁਸਲਮਾਨਾਂ ਨੂੰ ਤੇ ਇੰਨਾ ਘੜਾ ਘਟ ਕੀਤੀ ਉਹਦੇ ਅਰਦਾਜ਼ੀਆਂ ਹੋਣਗੀਆਂ ਇਹਨਾਂ ਆਪਣੇਆਂ ਨੂੰ ਖਾਲਸਾਣ ਦੇ ਲਾਲਚ ਇਹਨਾਂ ਨੇ ਜੋ ਮੁਸਲਮਾਨਾਂ ਕੁੜੀਆਂ ਤੋਰੀਆਂ ਨੇ ਆਪਣੀਆਂ ਹਜ਼ਾਰਾਂ ਦੀ ਗਿਣਤੀ ਵਿੱਚ ਉਹ ਵੀ ਬੱਚੀਆਂ ਜਿਨ੍ਹਾਂ ਦਾ ਨਿਕਾਹ ਨਹੀਂ ਪੜਾਇਆ ਗਿਆ ਜਿਨ੍ਹਾਂ ਨਾਲ ਬਦਫੈਲੀਆਂ ਹੋਈਆਂ ਜਿਨ੍ਹਾਂ ਨਾਲ ਰੇਪ ਗੈਂਗ ਰੇਪਸ ਹੋਏ ਨੇ ਜਿਨ੍ਹਾਂ ਨੂੰ ਡਰਗ ਕੀਤਾ ਗਿਆ ਜਿਨ੍ਹਾਂ ਦੀ ਜ਼ਿੰਦਗੀ ਤਬਾਹ ਕੀਤੀ ਗਈ ਹੈ ਪਰ ਇਹਨਾਂ 'ਚ ਕੋਈ ਨਹੀਂ ਬੋਲਿਆ ਭਾਈਚਾਰਾ ਦਾ ਪਾਕਿਸਤਾਨ 20 ਲੱਖ ਤੋਂ ਹੁਣ ਸਾਰਾ 12-13 ਹਜ਼ਾਰ ਰਹਿ ਗਿਆ ਇਹਨਾਂ 'ਚ ਕੋਈ ਨਹੀਂ ਬੋਲਿਆ ਭਾਈਚਾਰਾ ਦਾ ਇਹਨਾਂ ਨੇ ਪਾਕਿਸਤਾਨ ਦੇ ਕੋਈ ਕਥਾਵਾਚ ਨਹੀਂ ਪੈਦਾ ਹੁੰਦਤਾ ਕੋਈ ਸੰਤ ਨਹੀਂ ਪੈਦਾ ਹੁੰਦਤਾ ਕੋਈ ਕੀਰਤਨੀ ਪੈਦਾ ਨਹੀਂ ਹੁੰਦਤਾ ਕੋਈ ਕ੍ਰਿਕਟਰ ਹੈ ਕੋਈ ਫੁੱਟਬਾਲ ਪਲੇਅਰ ਹੈ ਕੋਈ ਹਾਕੀ ਪਲੇਅਰ ਕੋਈ ਪ੍ਰਾਈਮ ਮਿਨਿਸਟਰ ਕੋਈ ਆਰਮੀ ਆਫਸਰ ਨਹੀਂ ਬਣਾਇਆ ਪਾਕਿਸਤਾਨ ਕਦੀ ਵੀ ਇਹਨਾਂ ਨੇ ਬਸ ਇਹ ਚੁੱਪ ਨੇ ਸਾਰੇ ਹੁਣ ਜਦ ਲੜਾਈ ਪਖੰਡੀ ਪਾਸਟਰ ਨਾਲ ਹੈ ਤੇ ਹੁਣ ਕਹਿੰਦੇ ਵੀ ਇਹ ਜਿਹੜੀ ਫਾਈਵ ਵਾਈਜ਼ ਸਾਨੂੰ ਖਾਲਸਾਂ ਲੈ ਕੇ ਦੇਗੀ ਤੇ ਇਹ ਲੜਾਈ ਪੈਦਾ ਕਰਦਾ ਪਹਿਲਾਂ ਨੇ ਆਪਣੀਆਂ ਬੱਚੀਆਂ ਦਿੱਤੀਆਂ ਧਰਤੀ ਦੇ ਲਾਲਚ ਵਿੱਚ ਹੁਣ ਇਹ ਲੋਕ ਜਿਹੜੇ ਨੇ ਇਹ ਆਪਣੇ ਜਿਹੜੇ ਭਰਾਵਾਂ ਨੂੰ ਦੇ ਰਹੇ ਨੇ ਉਹਨਾਂ ਦੇ ਝੋਲੀ ਪਾਰੇ ਵੀ 3 ਨਾਲ 3.5 ਲੱਖ ਤੋਂ 35 ਲੱਖ ਇਸਾਈ ਪੰਜਾਬ 'ਚ ਹੋ ਗਿਆ ਉਹ ਵੀ ਨਕਲੀ ਅਸਲੀ ਨਹੀਂ ਜਿਹੜੇ ਪਖਾਨਾ ਜੁੜੇ ਹੋਏ ਨੇ ਕਿਉਂਕਿ ਜਿਹੜੇ ਅਸਲੀ ਮੇਨ ਲਾਈਨ ਚਰਚਾਂ ਸਾਡੇ ਨਾਲ ਨੇ ਪਰ ਇਹ ਉਥੇ ਨਹੀਂ ਬੋਲਣਗੇ ਇਹ ਵਿਦੇਸ਼ੀ ਏਜੰਸੀਆਂ ਦੇ ਟੱਟੂ ਨੇ ਜਿਹੜੇ ਪੰਜਾਬ ਨੂੰ ਇਨਫਲੂਐਂਸ ਕਰਦੇ ਨੇ ਹਿੰਦੂ ਸਿੱਖ ਭਾਈਚਾਰੇ 'ਚਾਂ ਦੀ ਵਿਚਲੇ ਜਿਹੜਾ ਕਲੇਸ਼ ਪਾਉਂਦੇ ਨੇ ਜਿਹੜੀ ਮੈਂ ਗੱਲਾਂ ਕੀਤੀ ਸੀ ਕਿ ਅੱਜ ਪੰਜਾਬ ਦਾ ਹਰ ਹਿੰਦੂ ਸੰਤ ਮੇਨਾ ਖਲੋਤਾ ਹੋਇਆ ਹੈ ਮੰਦਰ ਚ ਸੁਖਨੀ ਸਾਹਿਬ ਪਾਰਕ 라ਕੇ ਤੇ ਨਾਲ ਨਸ਼ਬਤ ਲਈ ਸਾਡੇ ਨਾਲ ਚੱਲਣ ਦੀ ਇਸ ਲੜਾਈ ਪੰਜਾਬ ਨੂੰ ਬਚਾਉਣ ਦੀ ਮੁਹਿੰਮ ਵਿੱਚ ਪੰਜਾਬ ਨੂੰ ਬਚਾਉਂਦੀ ਇਸ ਮੁਹਿੰਮ ਵਿੱਚ ਕੀ ਇਹਨਾਂ ਚ ਕੋਈ ਬੰਦਾ ਆਇਆ ਕੋਈ ਜਿਹੜਾ ਖੁਦ ਨੂੰ ਕਹਿੰਦਾ ਮੈਂ ਖਾਲਸਤਾਨੀ ਹਾਂ ਵੀ ਜਿੱਥੇ ਘਰ ਬਣਾਉਣਾ ਹੁੰਦਾ ਉਹ ਪਲਾਟ ਬਾਲਕ ਰੱਖੀਦਾ ਆਪਣਾ ਤਾਂ ਕਿ ਉਹਦੇ ਵਿੱਚ ਜਿਹੜਾ ਝੁੱਗੀਆਂ ਝੱਗੀਆਂ ਨਾ ਪਾਲਣ ਗਰੀਬ ਲੋਕ ਆ ਕੇ ਇਆਂ ਕਬਜ਼ਾ ਨਾ ਹੋ ਜਾਏ ਗੈਂਗ ਦਾ ਇਹਨਾਂ ਕੀ ਇਹਨਾਂ ਕੇ ਵਾਰ ਕੀਤੀ ਪੰਜਾਬ ਦੀ ਕੀ ਕਦੀ ਪੰਜਾਬ ਦੀ ਜ਼ਮੀਨ ਤੇ ਬੋਲੇ ਕੀ ਕਦੀ ਖੇਤੀ ਜੋ ਪੈਲੇ ਪੈਸਾ ਸੈਲੈਂਟਸਾਈਜ਼ ਤੇ ਬੋਲੇ ਕੀ ਦੇਖਦੇ ਪਾਣੀਆਂ ਤੇ ਬੋਲੇ ਕੀ ਕਦੇ ਨਸ਼ਿਆਂ ਵਾਸਤੇ ਨਾ ਕੁਝ ਕੀਤਾ ਨਹੀਂ ਕੀਤਾ ਇਹ ਸਾਡਾ ਸਾਰਾ ਧਿਆਨ ਜੀ ਰਾਜ ਆਏਗਾ ਤਾਂ ਲਵਾਂਗੇ ਇਹ ਨਾ ਜਿਹੜੇ ਸਿਰੇ ਦੇ ਉਖਲ ਤੇ ਗਿੱਟਲ ਨੇ ਨਾ ਉਹਨਾਂ ਦੀ ਸੋਚ ਹੈ ਵੀ ਜਦੋਂ ਰਾਜ ਆਏਗਾ ਉਦੋਂ ਕਰਾਂਗੇ ਉਹ ਕੁਝ ਕਰੋਗੇ ਤਾਂ ਹੀ ਤੇ ਰਾਜ ਆਏਗਾ ਰਾਜ ਨਹੀਂ ਝੋਈ ਗਏ ਨੇ ਪਾਜਣ ਸੋ ਇਹਨਾਂ ਲੋਕਾਂ ਦੀ ਪ੍ਰਵਾਹੀ ਹੈ ਹਿੰਦੂ ਸਿੱਖ ਮਹਾਸਭਾ ਗਠਿਤ ਹੋ ਚੁੱਕੀ ਹੈ ਤੇ ਬਹੁਤ ਆਤ ਜਿਹੜੇ ਵੱਡੇ ਹਿੰਦੂਸਤਾਨ ਨਾਲ ਨੇ ਤੇ ਪਾਰਲੀਮੈਂਟ ਦੇ ਵਿੱਚ ਆਵਾਜ਼ ਉੱਠ ਰਹੀ ਹੈ ਜਿਹੜਾ ਇਹਨਾਂ ਨੇ ਪਾਇਆ ਸੈਨੇ ਗੰਦ ਪਾਇਆ ਪੰਜਾਬ ਨੂੰ ਬੰਗਲਾਦੇਸ਼ ਬਣਾਉਣ ਵਾਸਤੇ ਤੇ ਇਹ ਜਿਹੜੇ ਟੱਟੂ ਨਾਲ ਲੱਗੇ ਇਹਨਾਂ ਦੇ ਤੇ ਸਾਰੇ ਹੁਣ ਖੁੱਡੇ ਲੱਗਣਗੇ ਇਹ ਕੋਈ ਬਾਬਾ ਗੁਰੁੰਦੇ ਸਿੰਘ ਮੰਡੀ ਵਾਲਾ ਨਹੀਂ ਕਿਸਾ ਤੁਹਾਨੂੰ ਸਫਾਈ ਦੋ ਕਿਸੇ ਗੱਲ ਦੀ ਦਾੰਗ ਤੇ ਧਰ ਕੇ ਤੇ ਲਾਇਆ ਹੋਇਆ ਮੈਂ ਫੋਟੋ ਸਿਰੇ ਪਾਤੀ ਹੈ ਤੇ ਚੀਕਾਂ ਪਿਆਣੀਆਂ ਬਹੁਤ ਬੰਦੇ ਤੇ ਬੁੱਧ ਬਣ ਜੋ ਜਿਵੇਂ ਰਾਹ ਚਾਏ ਤੇ ਜਜਕਾਰ ਇਹ ਮੇਰਾ ਸਿਪਾਹੀ ਬੋਲਦਾ ਸੰਸਤਾ ਮੇਰਾ ਜੀ ਉਹਨੂੰ ਸਵਾਇਆ ਹੋਇਆ ਤੂੰ ਸੱਤਰ ਹੈ ਭਰਾ ਇਹ ਲੋਰ ਮੇਰੇ ਕਬੇ ਸਿਪਾਹੀ ਦੀ ਹੈ ਮਿਲਾਂਗੇ ਛੇਤੀ